ਮੈਂ ਨਾ ਇੱਕ ਦੋ ਦਿਨ ਤੋਂ ਸੋਸ਼ਲ ਮੀਡੀਆ ਤੇ ਨਵੇਂ ਬਣੇ ਜਿਹੜੇ ਅਕਾਲੀ ਦਲ, ਉਹਨਾਂ ਦੇ ਨੁਮਾਇੰਦੇ ਨੇ ਬੀਬੀ ਲਾਂਡਰਾ ਜੀ, ਉਹਨਾਂ ਦੀ 2-3 ਦਿਨ ਤੋਂ ਸੁਣ ਰਹੀ ਹਾਂ ਲਗਾਤਾਰ ਜੋ ਸੋਸ਼ਲ ਮੀਡੀਆ ਤੇ ਉਹਨਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਜੋ ਬੀਬੀ ਲਾਂਡਰਾ ਜੀ ਕਹਿ ਰਹੇ ਨੇ, ਮਤਲਬ ਸੁਖਬੀਰ ਜੀ ਵੱਲੋਂ ਜਾਂ ਕਿ ਜੀ ਕਿੱਥੋਂ ਪੈਸੇ ਲੈ ਕੇ ਸ਼੍ਰੋਮਣੀ ਅਕਾਲੀ ਦਲ ਜੋ ਹੈ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਕਰ ਰਿਹਾ ਹੈ, ਇਲਜ਼ਾਮ ਲਗਾਏ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਤੇ ਔਰ ਸੁਖਬੀਰ ਬਾਦਲ ਜੀ ਤੇ। ਦੇਖੋ, ਜਿੱਥੇ ਪੰਜਾਬ ਜੋ ਹੈ ਏਡੀ ਵੱਡੀ ਤਰਾਸਦੀ ਦਾ ਸਾਹਮਣਾ ਕਰ ਰਿਹਾ ਹੈ, ਜਿੱਥੋਂ ਮੇਰੇ ਖਿਆਲ ਨਾਲ ਕਿ ਕੋਈ ਦੇਸ਼ ਵਿਦੇਸ਼ ਤੋਂ ਲੋਕ ਨਹੀਂ ਐਸੇ ਰਹੇ ਹੋਣੇ, ਅਦਰ ਸਟੇਟਸ ਤੋਂ ਕੋਈ ਲੋਕ ਐਸੇ ਨਹੀਂ ਰਹੇ ਹੋਣੇ ਜਿਹੜੇ ਨਹੀਂ ਆਏ, ਸਿੰਗਰ, ਸੈਲੀਬ੍ਰਿਟੀਜ਼, ਹਰ ਪੋਲੀਟੀਕਲ ਪਾਰਟੀਆਂ, ਮਤਲਬ ਹਰ ਇੱਕ ਇਨਸਾਨ ਜਿੰਨੇ ਕਿ ਵੀ ਉਹ ਜੋਗਾ ਸੀ ਜਾਂ ਜਿੰਨਾ ਕੁ ਵੀ ਆਪਣਾ ਕੰਟਰੀਬਿਊਸ਼ਨ ਦੇ ਸਕਦਾ, ਹਰ ਇਨਸਾਨ ਨੇ ਅੱਗੇ ਆ ਕੇ ਪੰਜਾਬ ਦੇ ਜਿਹੜੇ ਇਸ ਜਿਹੜਾ ਦੁੱਖ ਵਾਲਾ ਵਕਤ ਆ, ਜੋ ਕਿ ਪੰਜਾਬ ਦੇ ਉੱਤੇ ਐਡਾ ਵੱਡਾ ਕਹਿਰ ਟੁੱਟਿਆ, ਉਸ ਦੇ ਵਿੱਚ ਮਦਦ ਕਰਨ ਲਈ ਹਰ ਇਨਸਾਨ ਹੀ ਅੱਗੇ ਆਇਆ। ਔਰ ਜਿਹੜੀ ਇਹ ਚਾਰ ਨਵੇਂ ਬਣੀ ਪਾਰਟੀ, ਚਾਰ ਲੋਕਾਂ ਦੀ ਜਿਹੜੀ ਇਹ ਪਾਰਟੀ ਹੈ, ਜਿਸ ਦੀ ਨੁਮਾਇੰਦਗੀ ਜਿਹੜੀ ਹੈ ਉਹ ਹਰਪ੍ਰੀਤ ਸਿੰਘ ਕਰ ਰਹੇ ਨੇ। ਸੋ ਇਹ ਲੋਕ ਜਦ ਵੀ ਕੁਝ ਬੋਲਦੇ ਨੇ, ਉਸ ਦੇ ਵਿੱਚੋਂ ਦੇਖੋ, ਬੇਸ਼ੱਕ ਸਾਰੇ ਕਹਿਣਗੇ ਜੀ ਅਸੀਂ ਅਕਾਲੀ ਦਲ ਤੋਂ ਆ, ਅਸੀਂ ਸ਼ਾਇਦ ਤਾਂ ਪੱਖਪਾਤੀ ਕਰ ਰਹੇ ਹਾਂ, ਪਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਆਮ ਲੋਕ ਵੀ ਇਹਨਾਂ ਦੀ ਜਦੋਂ ਭਾਸ਼ਾ ਸੁਣਦੇ ਨੇ, ਇਹਨਾਂ ਦੀ ਜਦੋਂ ਸਟੇਟਮੈਂਟ ਸੁਣਦੇ ਨੇ, ਜਿਵੇਂ ਹੁਣ ਬੀਬੀ ਲਾਂਡਰਾ ਦਾ ਅਗਰ ਕੋਈ ਸੁਣੇ ਕਿ ਇਹ ਕੀ ਬੋਲ ਰਹੇ ਨੇ, ਤਾਂ ਉਸ ਦੇ ਵਿੱਚ ਸਾਫ਼ ਸਪਸ਼ਟ ਜਿਹੜੀ ਹੈ ਇਹਦੇ ਵਿੱਚੋਂ ਇਹ ਆਂਦਾ ਹੈ ਕਿ ਇਹ ਕਿਸੇ ਦੀ ਵਿਰੋਧਤਾ ਕਰ ਰਹੇ ਨੇ ਜਾਂ ਇੱਕ ਜੈਲਸੀ ਫੈਕਟਰ ਹੈਗਾ ਕਿ ਅਸੀਂ ਖੁਦ ਤਾਂ ਕੁਝ ਕਰ ਨਹੀਂ ਸਕਦੇ ਤੇ ਜੇ ਕੋਈ ਕਰ ਰਿਹਾ ਤਾਂ ਉਸ ਨੂੰ ਵੀ ਨਾ ਹੀ ਕਰਨ ਦਈਏ ਜਾਂ ਉਸ ਦੀ ਵਿਰੋਧਤਾ ਕਰੀਏ। ਪਰ ਮੈਂ ਕਹਿਣਾ ਚਾਹੁੰਦੀ ਹਾਂ ਕਿ ਬੀਬੀ ਲਾਂਡਰਾ ਜੀ, ਤੁਸੀਂ ਬਹੁਤ ਸਮਝਦਾਰ ਹੋ, ਪਰ ਜਿੱਦਾਂ ਤੁਸੀਂ ਇਹ ਗੱਲ ਕਰ ਰਹੇ ਹੋ, ਜੋ ਤੁਸੀਂ ਲੋਕ ਬੋਲਦੇ ਹੋ, ਇਹ ਤੁਸੀਂ ਬਹੁਤ ਵਧੀਆ ਨਹੀਂ ਦਿਖਦੇ ਹੋ। ਇਹ ਦੇਖੋ, ਤੁਸੀਂ ਬਹੁਤ ਛੋਟੇ ਦਿਖ ਰਹੇ ਹੋ। ਕਹਿੰਦੇ ਜਿਹੜੇ ਸ਼ਬਦ ਹੁੰਦੇ ਆ ਸਾਡੇ, ਉਹ ਜਦੋਂ ਅਸੀਂ ਬੋਲਦੇ ਹਾਂ ਤੇ ਉਹੀ ਇਸ ਚੀਜ਼ ਨੂੰ ਦਰਸਾਉਂਦੇ ਨੇ, ਮਤਲਬ ਸਾਡੀ ਇਹ ਪ੍ਰੈਜੈਂਟੇਸ਼ਨ ਹੁੰਦੀ ਹੈ ਕਿ ਸਾਡੀ ਪਰਸਨੈਲਿਟੀ ਕੀ ਆ, ਅਸੀਂ ਕੀ ਹੈਗੇ ਆ। ਮਤਲਬ ਸ਼ਬਦਾਂ ਦੀ ਮਰਿਆਦਾ, ਉਸ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਗੱਲ ਕਰਨੀ ਹੁੰਦੀ ਹੈ, ਉਹ ਜ਼ਰੂਰ ਪਤਾ ਹੋਣਾ ਚਾਹੀਦਾ। ਜਿੱਥੇ ਕਿ ਬੀਬੀ ਲਾਂਡਰਾ ਸਵਾਲ ਚੁੱਕ ਰਹੇ ਨੇ ਕਿ ਐਸਜੀਪੀਸੀ ਵੱਲੋਂ ਆਇਆ ਜੀ ਔਰ ਪ੍ਰਧਾਨ ਕਿਉਂ ਵੰਡ ਰਹੇ ਨੇ ਜੀ, ਤਾਂ ਇੱਥੇ ਦੇਖੋ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ, ਮੈਨੂੰ ਸਮਝ ਨਹੀਂ ਆ ਰਿਹਾ ਕਿ ਤੁਸੀਂ ਲੋਕ ਸਮਝਦਾਰ ਹੋ ਕੇ ਵੀ ਬੇਵਕੂਫ ਬਣੇ ਹੋਏ ਹੋ। ਲੋਕ ਇੱਥੇ ਜਗ੍ਹਾ ਜਗ੍ਹਾ ਦੂਰੋਂ ਦੂਰੋਂ, ਈਵਨ ਕਿ ਦੇਸ਼ਾਂ ਵਿਦੇਸ਼ਾਂ ਚੋਂ ਡੋਨੇਟ ਕਰ ਰਹੇ ਨੇ। ਜਿਹੜੇ ਇੱਥੇ ਐਨਜੀਓਜ਼ ਨੇ, ਉਹ ਇੱਕ ਦੂਸਰੇ ਨਾਲ ਰਲ ਕੇ, ਕੋਲੈਬ ਕਰਕੇ ਇਹ ਜਿਹੜੇ ਹੜ੍ਹ ਪੀੜਿਤ ਲੋਕ ਨੇ ਉਹਨਾਂ ਤੱਕਰ ਜੋ ਹੈ ਰਾਹਤ ਦੀ ਸਮੱਗਰੀ, ਉਹਨਾਂ ਨੂੰ ਰਾਹਤ ਜੋ ਸੁਵਿਧਾ ਚਾਹੀਦੀਆਂ, ਉਹ ਪਹੁੰਚਾ ਰਹੇ ਨੇ।
ਪਹਿਲੀ ਗੱਲ ਤਾਂ ਇਹ ਕੋਈ ਵੱਡਾ ਇਸ਼ੂ ਨਹੀਂ ਹੈਗਾ ਕਿ ਐਸਜੀਪੀਸੀ ਕੋਲੇ ਜੀ ਮਦਦ ਲਿੱਤੀ ਜਾ ਰਹੀ ਹੈ, ਡੀਜ਼ਲ ਲਿੱਤਾ ਜਾ ਰਿਹਾ। ਦੇਖੋ, ਜੇਕਰ ਐਸਜੀਪੀਸੀ ਕੋਲੇ ਕੋਈ ਪੈਸਾ ਹੁੰਦਾ ਜਾਂ ਗੁਰੂ ਕੀ ਗੋਲਕ ਦੀ ਗੱਲ ਕਰ ਲਓ, ਉਹ ਵੀ ਤਾਂ ਸੰਗਤ ਦੇ ਲਈ ਹੈ, ਸੰਗਤ 'ਚ ਹੀ ਯੂਜ਼ ਹੋਣਾ ਹੈ। ਕਿਹੜਾ ਸੁਖਬੀਰ ਜੀ ਨੇ ਕੋਈ ਆਪਣਾ ਨਿੱਜੀ ਕੁਝ ਕਰ ਲਿਆ ਕੰਮ? ਅਗਰ ਉਹ ਪੈਸਾ ਅਗਰ ਯੂਜ਼ ਹੋਇਆ ਵੀ ਹੋਊਗਾ ਤੇ ਇਹਦੇ ਵਿੱਚ ਕਿਹੜੀ ਬੁਰਾਈ ਹੈ ਜੀ? ਸੰਗਤ ਕੋਲੇ ਗਿਆ, ਸੰਗਤ ਨੂੰ ਜਾਣਾ ਵੀ ਚਾਹੀਦਾ। ਬਸ ਤੁਹਾਨੂੰ ਇਹ ਤਕਲੀਫ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਹੈ ਉਹ ਲੋਕਾਂ 'ਚ ਕਿਉਂ ਵਿਚਰ ਰਹੇ ਨੇ, ਲੋਕ ਦੁਬਾਰਾ ਮੁੜ ਸੁਖਬੀਰ ਬਾਦਲ ਨੂੰ ਕਿਉਂ ਯਾਦ ਕਰ ਰਹੇ ਨੇ, ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਕਿਉਂ ਸਪੋਰਟ ਕਰ ਰਹੇ ਨੇ? ਕਿਉਂਕਿ ਤੁਸੀਂ ਲੋਕਾਂ ਨੇ ਵੈਸੇ ਕੋਈ ਕਸਰ ਨਹੀਂ ਛੱਡੀ ਹੈ, ਪਾਰਟੀ ਨੂੰ ਜੋ ਹੈ ਜੜ੍ਹਾਂ ਉਖਾੜਨ ਦੀ ਕੋਸ਼ਿਸ਼ ਕੀਤੀ ਹੈ। ਖੈਰ, ਉਹ ਤੁਹਾਡੇ ਮਨਸੂਬੇ ਜੋ ਹੈ ਕਾਮਯਾਬ ਨਹੀਂ ਹੋਏ, ਕਿਉਂਕਿ ਗੁਰੂ ਮਹਾਰਾਜ ਜੀ ਇਹ ਚੰਗੀ ਤਰ੍ਹਾਂ ਜਾਣਦੇ ਨੇ ਕਿ ਕਿਸੇ ਦੀ ਨੀਅਤ ਵਿੱਚ ਕੀ ਹੈਗਾ। ਸੋ ਮੈਂ ਕਹਿਣਾ ਚਾਹੁੰਦੀ ਕਿ ਇਸ ਟਾਈਮ ਪੰਜਾਬ ਤੇ ਜੋ ਬਿਪਤਾ ਪਈ ਹੋਈ ਹੈ, ਜੋ ਤਰਾਸਦੀ ਪੰਜਾਬ ਤੇ ਆਈ ਸੀ, ਕਿਰਪਾ ਕਰਕੇ ਉਸ ਦੇ ਵੱਲ ਧਿਆਨ ਦਿਵੋ ਔਰ ਜਿਹੜੀ ਇਹ ਰਾਜਨੀਤੀ ਕਰਨ ਨੂੰ ਤੁਹਾਡੇ ਕੋਲ ਲੰਬਾ ਸਮੇਂ ਪਿਆ, ਕਰ ਲਿਓ, ਠੀਕ ਹੈ ਨਾ? ਪੰਜਾਬ ਦੇ ਲੋਕ ਇਸ ਚੀਜ਼ ਦਾ ਫੈਸਲਾ ਕਰ ਲੈਣਗੇ ਕਿ ਕੌਣ ਸਹੀ ਹੈ, ਕੌਣ ਗਲਤ ਆ। ਆਹ ਤੁਸੀਂ ਜਿਹੜੀਆਂ ਰੋਜ਼-ਰੋਜ਼ ਸਟੇਟਮੈਂਟਸ ਦਿੰਦੇ ਹੋ, ਪਲੀਜ਼ ਬੰਦ ਕਰੋ, ਕਿਉਂਕਿ ਸਮਝਦਾਰ ਬਣੀਏ ਆਪਾਂ, ਪੰਜਾਬ ਦੇ ਹਿੱਤ ਦੇ ਬਾਰੇ ਗੱਲ ਕਰੀਏ, ਚੰਗੀਆਂ ਗੱਲਾਂ ਕਰੀਏ। ਇਸ ਦੇ ਨਾਲ ਤੁਸੀਂ ਲੋਕ ਨੀਵੇਂ ਦਿਖ ਰਹੇ ਹੋ। ਤੇ ਸੋ ਮੇਰੀਆਂ ਇਹੀ ਬੇਨਤੀਆਂ ਨੇ ਕਿ ਆਪਾਂ ਵਿਰੋਧਤਾ ਕਰਨ ਦੀ ਬਜਾਏ ਕੋਈ ਚੰਗੇ ਪਾਸੇ ਧਿਆਨ ਦਈਏ।
ਪਿਆਰੀ ਸਾਧ ਸੰਗਤ ਜੀ, ਇੱਕ ਦੋ ਦਿਨ ਪਹਿਲਾਂ ਮੈਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਪਾਈ ਸੀ ਔਰ ਉਸ ਵੀਡੀਓ ਦੇ ਵਿੱਚ ਮੈਂ ਇਹ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਨਵੀਂ ਬਣੀ ਦੁਕਾਨ ਦੇ ਆਪੋ ਬਣੇ ਪ੍ਰਧਾਨ ਹਨ, ਉਹਨਾਂ ਵੱਲੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਪ੍ਰਤੀ ਗੁੰਮਰਾਹਕੁਨ ਪ੍ਰਚਾਰ ਕੀਤਾ ਗਿਆ ਸੀ, ਟਿੱਪਣੀ ਕੀਤੀ ਗਈ ਸੀ, ਉਸ ਦੇ ਖਿਲਾਫ ਇੱਕ ਮੈਂ ਜਿਹੜੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਈ ਸੀ। ਉਸ ਸੋਸ਼ਲ ਮੀਡੀਆ ਤੇ ਪਾਈ ਹੋਈ ਵੀਡੀਓ ਤੋਂ ਗਿਆਨੀ ਹਰਪ੍ਰੀਤ ਸਿੰਘ ਔਰ ਇਹਨਾਂ ਦੀ ਜੁੰਡਲੀ ਨੇ ਇਹ ਐਡੀਟਿੰਗ ਕਰਕੇ, ਉਸ ਵੀਡੀਓ ਨੂੰ ਐਡਿਟ ਕਰਕੇ ਉਹ ਆਪਣੇ ਪੱਖ ਵਿੱਚ ਵੀਡੀਓ ਬਣਾਉਣ ਦੀ ਜਿਹੜੀ ਹੈਗੀ ਹੈ, ਉਹ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੋਈ ਹੈ। ਮੈਂ ਉਹਨਾਂ ਨੂੰ ਇਸ ਗੱਲ ਦੇ ਲਈ ਚੇਤਾਵਨੀ ਦਿੰਦਾ ਕਿ ਇਹ ਜਿਹੜੀਆਂ ਕੋਝੀਆਂ ਹਰਕਤਾਂ ਬੰਦ ਕਰੋ ਔਰ ਜਲਦੀ ਇਹਨਾਂ ਦੇ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਆ ਅਸੀਂ ਕਰ ਰਹੇ ਹਾਂ। ਔਰ ਅੱਗੇ ਤੋਂ ਜਿਸ ਨੇ ਵੀ ਅਜਿਹੀ ਵੀਡੀਓ, ਜਿਹੜੀ ਆਹ ਵੀਡੀਓ ਤੁਸੀਂ ਦੇਖੋ ਕਿ ਦਾਸ ਨੇ ਬਣਾ ਕੇ ਪਾਈ ਸੀ, ਇਸ ਵੀਡੀਓ ਦੇ ਵਿੱਚ ਮੈਂ ਸਾਫ਼ ਇਹ ਗੱਲ ਕਹੀ ਸੀ। ਆਹ ਦੇਖੋ ਸਾਧ ਸੰਗਤ ਜੀ, ਇਸ ਵੀਡੀਓ ਦੇ ਵਿੱਚ ਮੈਂ ਸਾਫ਼ ਸਪਸ਼ਟ ਇਹ ਗੱਲ ਕਹੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਸਿੱਖ ਕੌਮ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਣ ਦੀ ਕੋਝੀ ਸਾਜ਼ਿਸ਼ ਕਰ ਰਹੇ ਹੈ ਔਰ ਜਿਸ ਦੇ ਪਿੱਛੇ ਦਿੱਲੀ ਦੀਆਂ ਏਜੰਸੀਆਂ ਔਰ ਜਿਹੜੀਆਂ ਸਰਕਾਰਾਂ ਨੇ ਉਹ ਇਸ ਦੇ ਪਿੱਛੇ ਨੇ।
ਔਰ ਇਸ ਗੱਲ ਦੀ ਗਿਆਨੀ ਹਰਪ੍ਰੀਤ ਸਿੰਘ ਔਰ ਉਹਨਾਂ ਦੀ ਜੁੰਡਲੀ ਨੇ, IT team ਨੇ ਮੇਰੀ ਉਸ ਵੀਡੀਓ ਨੂੰ ਤੋੜ ਮਰੋੜ ਕੇ ਤੱਥ ਜਿਹੜੇ ਨੇ ਉਹ ਆਪਦੇ ਹੱਕ ਦੇ ਵਿੱਚ ਹੋਣ ਦਾ ਦਾਅਵਾ ਕਰਦੇ ਹੋਏ ਔਰ ਉਹ ਵੀਡੀਓ ਜਿਹੜੀ ਵਾਇਰਲ ਕੀਤੀ ਹੈ। ਮੈਂ ਗਿਆਨੀ ਹਰਪ੍ਰੀਤ ਸਿੰਘ ਹੋਰੀ ਔਰ ਉਹਨਾਂ ਦੀ ਸਮੁੱਚੀ ਦੁਕਾਨ ਦੇ ਜਿੰਨੇ ਵੀ ਕਰਿੰਦੇ ਨੇ, ਉਹਨਾਂ ਨੂੰ ਇਹ ਗੱਲ ਮੈਂ ਦੱਸ ਦੇਣੀ ਚਾਹੁੰਦਾ ਕਿ ਜਿਸ ਨੇ ਵੀ ਇਹ ਵੀਡੀਓ ਪਾਈ ਹੈ, ਜਲਦੀ ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਨ ਜਾ ਰਹੇ ਹਾਂ, ਕਰ ਰਹੇ ਹਾਂ, ਜਲਦੀ ਉੱਤੇ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਔਰ ਜਿੱਥੇ ਜਿਹੜਾ ਵੀ ਦੋਸ਼ੀ ਹੋਏ, ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਔਰ ਜਿਹੜੀ ਅਦਾਲਤ ਦੇ ਵਿੱਚ ਉਹਨਾਂ ਤੇ ਅਸੀਂ ਕੇਸ ਪਾ ਕੇ ਉਹਨਾਂ ਨੂੰ ਅਸੀਂ ਅਦਾਲਤ ਦੇ ਵਿੱਚ ਘੜੀਸਾਂਗੇ। ਅਜਿਹੀਆਂ ਹਰਕਤਾਂ ਦੇ ਨਾਲ ਉਹ ਲੋਕਾਂ ਦਾ ਮਨ ਨਹੀਂ ਜਿੱਤ ਸਕਦੇ। ਗਿਆਨੀ ਹਰਪ੍ਰੀਤ ਸਿੰਘ ਜੀ, ਮੈਨੂੰ ਇਹ ਗੱਲ ਕਹਿੰਦੇ ਹੋਇਆਂ ਸ਼ਰਮ ਆਉਂਦੀ ਹੈ ਕਿ ਤੁਸੀਂ ਕਿੱਡੀ ਵੱਡੀ ਉੱਚੀ ਉਪਾਧੀ ਤੇ ਸੀ, ਅੱਜ ਤੁਸੀਂ ਨਹੀਂ ਰਹੇ ਤੇ ਬੁਖਲਾਹਟ ਵਿੱਚ ਆ ਕੇ ਤੁਸੀਂ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ, ਉਸ ਨੂੰ ਖੋਖਲਾ ਕਰਨ ਦੀ ਸਾਜ਼ਿਸ਼ ਦੇ ਵਿੱਚ ਮੋਢੀ ਬਣ ਬੈਠੇ ਹੋ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨਿਰਸਵਾਰਥ ਹੋ ਕੇ ਸੇਵਾ ਕਰ ਰਹੇ ਆ ਹੜ੍ਹ ਪੀੜਤਾਂ ਦੀ, ਇਹੋ ਜਿਹੇ ਸਮੇਂ ਤੇ ਤੁਹਾਨੂੰ ਚਾਹੀਦਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਨਾਲ ਅਸੀਂ ਬਿਨਾਂ ਸ਼ਰਤ ਜਾ ਕੇ ਅਸੀਂ ਇਸ ਜਿਹੜਾ ਪੁੰਨ ਵਾਲੇ ਕੰਮ ਦੇ ਵਿੱਚ ਅਸੀਂ ਖੜਦੇ ਹਾਂ, ਪਰ ਨਹੀਂ, ਤੁਸੀਂ ਆਪਦੀਆਂ ਚਾਲਾਂ ਔਰ ਕੋਝੀਆਂ ਰਾਜਨੀਤਿਕ ਹਰਕਤਾਂ ਤੋਂ ਬਾਜ਼ ਨਹੀਂ ਆਏ। ਤੁਸੀਂ ਹੜ੍ਹ ਪੀੜਤ ਲੋਕਾਂ ਦੇ ਦੁੱਖਾਂ ਤੇ ਵੀ ਰਾਜਨੀਤੀ ਕੀਤੀ, ਉਹਨਾਂ ਤੇ ਮੱਲ੍ਹਮ ਤਾਂ ਕੀ ਲਾਉਣਾ ਸੀ, ਤੁਸੀਂ ਉਹਨਾਂ ਦੇ ਜ਼ਖਮਾਂ ਨੂੰ ਹੋਰ ਉਚੇੜਨ ਦੀ ਕੋਸ਼ਿਸ਼ ਕੀਤੀ। ਇਹ ਜਿਹੜੀ ਗੱਲ ਹੈ, ਇਹ ਬਹੁਤ ਹੀ ਸ਼ਰਮਨਾਕ ਗੱਲ ਹੈ। ਔਰ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜੇ ਅਜਿਹੀਆਂ ਤੁਸੀਂ ਗੱਲਾਂ ਤੋਂ ਬਾਜ਼ ਨਾ ਆਏ ਤਾਂ ਫਿਰ ਇਹ ਜਿਹੜੇ ਵੀ ਇਹ ਐਡਿਟ ਕਰ ਰਹੇ ਆ ਪੋਸਟਾਂ ਨੂੰ, ਉਹਨਾਂ ਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਵੀ ਰਹੇ ਹਾਂ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ।
ਅੱਜ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਤੇ ਮਾਨਯੋਗ ਦੇਸ਼ ਦੀ ਸਰਕਾਰ ਦੇ ਨਾਂ ਦੇ ਉੱਤੇ ਜਿਹੜਾ ਮੰਗ ਪੱਤਰ ਦੇ ਕੇ ਆਏ ਹਾਂ, ਉਹਦੇ ਵਿੱਚ ਇਸ ਇਲਾਕੇ ਦੇ ਕਿਸਾਨਾਂ ਦਾ, ਇਸ ਇਲਾਕੇ ਦੇ ਮੋਹਤਬਰ ਆਗੂਆਂ ਦਾ ਜਿਹੜਾ ਡੈਪੂਟੇਸ਼ਨ ਸੀਗਾ, ਉਹ ਸਾਡੇ ਨਾਲ ਸੀ, ਖਾਸ ਤੌਰ ਤੇ ਘਨੌਰ ਤੇ ਸਨੌਰ ਹਲਕਿਆਂ ਦਾ। ਜਿਹੜੀਆਂ ਮੇਨ ਗੱਲਾਂ ਨੇ ਉਹਦੇ ਵਿੱਚ ਕਿ ਦੇਖੋ, ਲਗਾਤਾਰ 2022 ਤੋਂ ਬਾਅਦ ਲਗਭਗ 3 ਸਾਲ ਹੋ ਚੱਲੇ, ਇਹਦੇ ਵਿੱਚ ਲਗਾਤਾਰ ਹੀ ਹਰ ਤਰ੍ਹਾਂ ਦੀ ਕੁਦਰਤੀ ਆਫਤ ਦੇ ਨਾਲ ਇਹ ਇਲਾਕੇ ਜੂਝ ਰਹੇ ਆ। ਪਹਿਲਾਂ ਗੜੇਮਾਰੀ ਦੋ ਵਾਰੀ ਹੋ ਗਈ ਇਸ ਇਲਾਕੇ ਦੇ ਵਿੱਚ, ਦੋ ਵਾਰੀ ਚਾਈਨਾ ਵਾਇਰਸ ਦੀ ਮਾਰ ਪਈ ਤੇ ਦੋ ਹੀ ਵਾਰੀ ਹੁਣ ਹੜ੍ਹਾਂ ਦੀ ਮਾਰ ਪੈ ਗਈ, ਦੂਜੀ ਵਾਰੀ ਆ ਇਹ। ਤੇ ਇੱਕ ਵਾਰੀ ਭਾਰੀ ਬਰਸਾਤ ਦੇ ਨਾਲ ਕਣਕਾਂ ਦਾ ਬਹੁਤ ਵੱਡੇ ਪੱਧਰ ਤੇ ਝਾੜ ਘਟਿਆ ਸੀ, ਪਰ ਕਿਸੇ ਇੱਕ ਦਾ ਵੀ ਮੁਆਵਜ਼ਾ ਨਹੀਂ ਮਿਲਿਆ। ਜੇ 2023 ਦੇ ਹੜ੍ਹਾਂ ਦਾ ਮਿਲਿਆ ਤਾਂ ਉਹ ਵੀ 6800 ਰੁਪਏ ਪ੍ਰਤੀ ਏਕੜ ਮਿਲਿਆ ਤੇ 5 ਏਕੜ ਤੱਕ ਮਿਲਿਆ, ਉਹ ਵੀ ਬਹੁਤ ਲੋਕ ਐਸੇ ਨੇ ਜਿਹੜੇ ਉਹਦੇ ਵਿੱਚੋਂ ਵੀ ਰਹਿ ਗਏ। ਸੋ ਲਗਾਤਾਰ ਕੁਦਰਤੀ ਆਫਤਾਂ ਦੀ ਮਾਰ ਕਾਰਨ ਇਹ ਇਲਾਕੇ ਦੇ ਲੋਕ ਆ ਜਿਹੜੇ ਹੁਣ ਇਸ ਇਲਾਕੇ ਦਾ ਕਿਸਾਨ, ਉਹ ਬਹੁਤ ਵੱਡੀ ਆਰਥਿਕ ਮੰਦਹਾਲੀ ਦੇ ਵਿੱਚ ਫਸ ਚੁੱਕਿਆ। ਹੁਣ ਉਹ ਕਰਜ਼ਾ ਮੋੜਨ ਦੀ ਸਥਿਤੀ ਵਿੱਚ ਹੀ ਨਹੀਂ ਰਿਹਾ। ਅਸੀਂ ਡਿਪਟੀ ਕਮਿਸ਼ਨਰ ਪਟਿਆਲਾ ਰਾਹੀਂ ਦੋਵੇਂ ਸਰਕਾਰਾਂ ਨੂੰ ਬੇਨਤੀ ਕੀਤੀ ਆ ਵੀ ਇਸ ਇਲਾਕੇ ਦਾ ਇੱਕ ਕੇਸ ਜਿਹੜਾ ਵੱਖਰੇ ਤੌਰ ਤੇ ਵਿਚਾਰਿਆ ਜਾਵੇ, ਕਿ ਲਗਾਤਾਰ ਹੀ ਆਫਤਾਂ ਦਾ ਸਾਹਮਣਾ ਕਰ ਰਿਹਾ ਕਿਸਾਨ, ਇਸ ਲਈ ਤੁਰੰਤ ਕਰਜ਼ਾ ਮਾਫੀ ਦਾ ਐਲਾਨ ਆ ਜਿਹੜਾ ਉਹ ਕੀਤਾ ਜਾਵੇ, ਅਦਰਵਾਈਜ਼ ਇਹ ਕਿਸਾਨ ਬਹੁਤ ਵੱਡੀ ਬੇਚੈਨੀ ਦੇ ਵਿੱਚ ਆ ਇਸ ਸਮੇਂ, ਸੋ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਆ।
ਚੰਦੂ ਸਾਹਿਬ, ਕਿੰਨੀ ਕੁ ਏਕੜ ਫਸਲ ਖਰਾਬ ਹੋਈ ਹੈ? ਤੁਸੀਂ ਕੋਈ ਲਾਇਆ ਅੰਦਾਜ਼ਾ?
ਦੇਖੋ, ਇਹ ਤਾਂ ਹਜ਼ਾਰਾਂ ਏਕੜ ਦੇ ਵਿੱਚ ਆ ਜੀ, ਜਿੰਨਾ ਘੱਗਰ, ਟਾਂਗਰੀ, ਮਾਰਕੰਡੇ ਤੇ ਇਹਦੇ ਆਪਣਾ ਨਾਲ ਨਾਲ ਸ਼ੇਖੂਪੁਰ ਡਰੇਨ ਜਾਂਦੀ ਆ।
ਹੂੰ
ਸਭ ਤੋਂ ਵੱਡੀ ਗੱਲ ਆ ਵੀ ਜਿਹੜਾ ਇਹ ਸਨੌਰ ਏਰੀਆ ਜਾ ਕੇ ਆ ਜਾਂਦਾ ਨਾ, ਇਹ ਲਗਭਗ ਜਿੰਨੀਆਂ ਡਰੇਨਾਂ ਘੱਗਰ ਵਿੱਚ ਪੈਂਦੀਆਂ ਨੇ ਉਹ ਉਹਨਾਂ ਦਾ ਹੱਬ ਆ ਇਹ।
ਹੂੰ ਹੂੰ
ਸੋ ਇਸ ਲਈ ਭਾਰੀ ਦਿੱਕਤ ਦਾ ਜਿਹੜਾ ਹੈਗਾ ਸਾਹਮਣਾ ਕਰਨਾ ਪੈਂਦਾ। ਸੋ ਹੁਣ ਅਸੀਂ ਕਈ ਤਰ੍ਹਾਂ ਦੇ ਸੁਝਾਅ ਦੇ ਕੇ ਆਏ ਹਾਂ। ਇੱਕ ਤਾਂ ਕਈ ਆਬਾਦੀਆਂ ਨੇ, ਜਿਵੇਂ ਖਾਂਸਾ ਪਿੰਡ ਆ, ਰੱਤਾ ਖੇੜਾ ਪਿੰਡ ਆ, ਹੋਰ ਕਿੰਨੇ ਪਿੰਡ ਨੇ ਜਿਨ੍ਹਾਂ ਆਬਾਦੀਆਂ ਦੇ ਨਾਲ ਹੀ ਟਾਂਗਰੀ ਲੰਘਦੀ ਆ। ਸੋ ਘੱਟੋ ਘੱਟ ਜਿਹੜੇ ਉਹ ਬੰਨੇ ਨੇ, ਵੈਸੇ ਤਾਂ ਸਾਰਾ ਬੰਨ ਜਿੰਨਾ ਹੈਗਾ ਇਹਨਾਂ ਡਰੇਨਾਂ ਦੇ ਨਾਲ ਨਾਲ, ਘੱਗਰ ਦੇ ਨਾਲ ਨਾਲ ਪੱਕੇ ਕੀਤੇ ਜਾਣ, ਪਰ ਘੱਟੋ ਘੱਟ ਇਹ ਜਿਹੜੇ ਬੰਨ ਨੇ ਜਿਹੜੇ ਆਬਾਦੀਆਂ ਦੇ ਨਾਲ ਲੱਗਦੇ ਨੇ ਤਾਂ ਪਹਿਲ ਦੇ ਆਧਾਰ ਦੇ ਉੱਤੇ ਪੱਕੇ ਕੀਤੇ ਜਾਣ, ਤਾਂ ਕਿ ਘੱਟੋ ਘੱਟ ਆਬਾਦੀਆਂ ਨੂੰ ਤਾਂ ਅਸੀਂ ਬਚਾਉਣ ਲਈ।
ਕੋਈ ਮੁਆਵਜ਼ੇ ਦੀ ਰਕਮ ਕੋਈ ਤੈਅ ਕੀਤੀ ਹੋਵੇ, ਤੁਸੀਂ ਆਪਣੇ ਵੱਲੋਂ ਡਿਮਾਂਡ ਕੀਤੀ ਹੋਵੇ?
ਮੁਆਵਜ਼ੇ ਦੀ ਰਕਮ 70,000 ਰੁਪਏ ਅਸੀਂ ਕਿਹਾ ਵੀ ਮੁਕੰਮਲ ਤੌਰ ਤੇ ਖਰਚਾ ਕਿਸਾਨ ਕਰ ਚੁੱਕਿਆ ਸੀਗਾ ਇਹਨਾਂ ਫਸਲਾਂ ਦੇ ਉੱਤੇ, ਸੋ ਇਸ ਦੇ ਤੁਰੰਤ ਮੁਆਵਜ਼ਾ।
ਹੂੰ
ਦੇਖੋ, ਮੈਂ ਇਹ ਵੀ ਕਹਿਣਾ, ਦੇਖੋ ਬਹੁਤ ਵੱਡਾ ਨੁਕਸਾਨ ਮਾਝੇ ਤੇ ਦੁਆਬੇ ਦੇ ਵਿੱਚ ਹੋਇਆ, ਕੇਂਦਰੀ ਟੀਮਾਂ ਵੀ ਉੱਥੇ ਆਈਆਂ, ਪਰ ਪਿਛਲੀ ਵੇਰਾ ਵੀ 23 ਦੇ ਵਿੱਚ ਵੀ ਕੇਂਦਰੀ ਟੀਮ ਨੇ ਦੌਰਾ ਕੀਤਾ ਪਰ ਲੇਟ ਕੀਤਾ, ਅਸੀਂ ਮੁਆਵਜ਼ੇ ਤੋਂ ਰਹਿ ਗਏ। ਹੁਣ ਵੀ ਹਜੇ ਤੱਕ ਕੇਂਦਰੀ ਟੀਮ ਦਾ ਇਹ ਇਲਾਕਾ ਕਿਤੇ ਨਾ ਕਿਤੇ ਅਣਗੌਲਾ ਪਿਆ, ਸੋ ਇਹਨੂੰ ਅਣਗੌਲਾ ਨਾ ਕੀਤਾ ਜਾਵੇ, ਇਹ ਬੇਨਤੀ ਲੈ ਕੇ ਵੀ ਅਸੀਂ ਅੱਜ ਗਏ ਸੀਗੇ।
ਹੂੰ।
ਤੇ ਮੈਂ ਇਹ ਵੀ ਇੱਕ ਵਾਰੀ ਫੇਰ ਗੁਜ਼ਾਰਿਸ਼ ਆ ਜਿਹੜੀ, ਦੇਖੋ ਚਾਈਨਾ ਵਾਇਰਸ ਹੁਣ ਵੀ ਪਿੰਡਾਂ ਦੇ ਵਿੱਚ ਚਾਈਨਾ ਵਾਇਰਸ ਦੀ ਵੱਡੀ ਮਾਰ ਪਈ ਹੋਈ ਆ, ਤੇ ਅਸੀਂ ਮੰਗ ਕੀਤੀ ਵੀ ਦੂਜੀ ਵਾਰੀ ਆ ਇਹ, ਪਹਿਲੀ ਵਾਰੀ ਵੀ ਸਰਕਾਰ ਕਹਿੰਦੀ ਵੀ ਚਾਈਨਾ ਵਾਇਰਸ ਨਾਂ ਦੀ ਕੋਈ ਚੀਜ਼ ਆਈ ਨਹੀਂ ਹੈਗੀ, ਉਹ ਬੌਣੇ ਬੂਟੇ ਰਹਿ ਗਏ ਸੀ, ਤੇ ਹਜੇ ਵੀ ਸਰਕਾਰ ਨੇ ਕੋਈ ਉਹਦਾ ਨੋਟਿਸ ਨਹੀਂ ਦਿੱਤਾ, ਕੋਈ ਪਿੰਡਾਂ 'ਚ ਸਪੈਸ਼ਲ ਗਿਰਦਾਵਰੀਆਂ ਨਹੀਂ ਹੋਈਆਂ ਹੈਗੀਆਂ, ਕੋਈ ਰਿਸਰਚ ਤੁਸੀਂ ਕਿਵੇਂ ਕਰੋਗੇ ਜੇ ਜਾਓਗੇ ਹੀ ਨਹੀਂ, ਉਹਦਾ ਇਲਾਜ ਕਿਵੇਂ ਕੱਢੋਗੇ? ਸੋ ਸਾਡੀ ਬੇਨਤੀ ਅੱਜ ਅਸੀਂ ਇਹੀ ਕੀਤੀ ਡਿਪਟੀ ਕਮਿਸ਼ਨਰ ਰਾਹੀਂ ਵੀ ਇਹ ਬੇਹੱਦ ਵੱਡੀ ਢਿੱਲ ਆ ਪ੍ਰਸ਼ਾਸਨ ਦੀ, ਬਹੁਤ ਵੱਡੀ ਅਕੁਸ਼ਲਤਾ ਕਿ ਪ੍ਰਸ਼ਾਸਨ ਐਸੀ ਭਿਆਨਕ ਲਗਾਤਾਰ ਜਿਹੜੀ ਬਿਮਾਰੀ ਇਹ ਚਾਈਨਾ ਵਾਇਰਸ ਦੀ ਬੌਣੇ ਬੂਟੇ ਦੀ ਆ ਰਹੀ ਆ, ਉਹਦਾ ਨੋਟਿਸ ਵੀ ਨਹੀਂ ਲੈ ਰਿਹਾ। ਜੇ ਤੁਸੀਂ ਨੋਟਿਸ ਲਓਗੇ ਤਾਂ ਹੀ ਅੱਗੇ ਰਿਸਰਚ ਕਰੋਗੇ ਤੇ ਉਹਦਾ ਮੁਆਵਜ਼ਾ ਸਪੈਸ਼ਲ ਗਿਰਦਾਵਰੀ ਦਾ ਏਕੜਾਂ ਦੀ ਏਕੜ ਫਸਲ ਆ ਜਿਹੜੀ ਚਾਈਨਾ ਵਾਇਰਸ ਦੀ ਚਪੇਟ ਦੇ ਵਿੱਚ ਆਈ ਹੋਈ ਆ। ਇੱਕ ਅਸੀਂ ਹੋਰ ਗੱਲ ਕਰਕੇ ਆਏ ਆ, ਦੇਖੋ 1996 ਦੇ ਵਿੱਚ ਜਿਹੜਾ ਘੱਗਰ ਆ, ਜਿਹੜਾ ਇਸ ਇਲਾਕੇ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਦੁਖਾਂਤ ਬਣਿਆ ਹੋਇਆ, ਉਹ ਘੱਗਰ ਦਾ 1996 ਦੇ ਵਿੱਚ ਆਜ਼ਾਦ ਹਿੰਦੁਸਤਾਨ ਦੇ ਵਿੱਚ ਪਹਿਲੀ ਵਾਰੀ ਉਸ ਸਮੇਂ ਮੈਂਬਰ ਪਾਰਲੀਮੈਂਟ ਚੁਣ ਕੇ ਗਏ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਪਹਿਲੀ ਵਾਰੀ ਘੱਗਰ ਦਾ ਮੁੱਦਾ ਸੀ ਜਿਹੜਾ ਉਹ ਆਜ਼ਾਦ ਹਿੰਦੁਸਤਾਨ ਦੇ ਵਿੱਚ ਉੱਠਿਆ ਸੀ, ਉਹਨਾਂ ਵੱਲੋਂ ਉਠਾਇਆ ਗਿਆ ਸੀ। ਤੇ ਉਦੋਂ ਵਾਜਪਾਈ ਸਾਹਿਬ ਦੀ ਸਰਕਾਰ ਨੇ 700 ਕਰੋੜ ਦੇ ਲਗਭਗ ਲਾਗਤ ਦੇ ਨਾਲ ਇੱਕ ਪ੍ਰੋਜੈਕਟ ਵੀ ਤਿਆਰ ਕੀਤਾ ਸੀ, ਤੇ ਉਹ ਪ੍ਰੋਜੈਕਟ ਤੇ ਅਮਲ ਵੀ ਸ਼ੁਰੂ ਹੋ ਗਿਆ ਸੀ। ਮਕੋਟ ਸਾਹਿਬ ਤੋਂ ਖਨੌਰੀ ਤੱਕ 136 ਕਰੋੜ ਦੇ ਲਗਭਗ ਉੱਥੇ ਪੈਸਾ ਲੱਗਿਆ, ਪਰ ਬਾਕੀ ਪ੍ਰੋਜੈਕਟ ਹਰਿਆਣੇ ਨੇ ਅਪੀਲ ਪਾਤੀ ਸੈਂਟਰਲ ਵਾਟਰ ਕਮਿਸ਼ਨ ਦੇ ਕੋਲੇ, ਉੱਥੇ ਹੀ ਰੁਕਿਆ ਪਿਆ। ਜੇ ਮੈਂ ਸਮਝਦਾ ਵੀ ਉਹ ਪ੍ਰੋਜੈਕਟ ਸਾਡੇ ਨੁਮਾਇੰਦੇ, ਸਾਡੀ ਸਰਕਾਰਾਂ ਇੱਛਾ ਸ਼ਕਤੀ ਦਿਖਾਉਣ ਤੇ ਦੋਵਾਂ ਸੂਬਿਆਂ ਨੂੰ ਉਹਦੇ ਲਈ ਰਜ਼ਾਮੰਦ ਕਰਨ, ਕਿਉਂਕਿ ਦੋਵਾਂ ਸੂਬਿਆਂ ਦਾ ਭਲਾ, ਪਤਾ ਨਹੀਂ ਵੀ ਕਿਉਂ ਰੁਕਿਆ ਹੋਇਆ ਉਹ। ਸੋ ਉਹ ਜੇ ਹੱਲ ਹੋ ਜਵੇ ਤਾਂ ਮੈਂ ਸਮਝਦਾ ਉਸ ਪ੍ਰੋਜੈਕਟ ਦੇ ਵਿੱਚ ਜਿੱਥੇ ਘੱਗਰ ਨੂੰ ਚੈਨਲਾਈਜ਼ ਕਰਨ ਦੀ ਗੱਲ ਸੀ, ਉੱਥੇ ਪਾਣੀ ਨੂੰ ਰਿਸਟੋਰ ਕਰਕੇ ਝੀਲਾਂ ਬਣਾ ਕੇ ਇਸ ਪਾਣੀ ਨੂੰ ਵਰਤੋਂ ਦੇ ਵਿੱਚ ਲਿਆਉਣ ਵਾਲੀ ਵੀ ਜਿਹੜਾ ਹੈਗਾ ਸੀ ਉਸ ਪ੍ਰੋਜੈਕਟ ਦਾ ਹਿੱਸਾ ਸੀਗਾ। ਸੋ ਮੈਂ ਸਮਝਦਾ ਵੀ ਸਾਡੀ ਸਰਕਾਰ ਨੂੰ ਉਸ ਪ੍ਰੋਜੈਕਟ ਨੂੰ ਸਿਰੇ ਨੇਪਰੇ ਚਾੜ੍ਹਨ ਵਾਸਤੇ ਯਤਨ ਕਰਨੇ ਚਾਹੀਦੇ ਆ ਤੇ ਕੇਂਦਰ ਨੂੰ ਭੂਮਿਕਾ ਨਿਭਾਉਣੀ ਚਾਹੀਦੀ ਹੈ ਸੁਹਿਰਦ ਹੋ ਕੇ ਦੋਵਾਂ ਸੂਬਿਆਂ ਦਾ, ਕਿਉਂਕਿ ਦੋਵਾਂ ਸੂਬਿਆਂ ਨੂੰ ਫਾਇਦਾ ਹੋਊਗਾ ਜੇ ਘੱਗਰ ਚੈਨਲਾਈਜ਼।
ਮੈਂ ਅਮਰੀਕ ਸਿੰਘ ਸ਼ਾਹਪੁਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਡੇਰਾ ਬਾਬਾ ਨਾਨਕ। ਮੇਰਾ ਪਿੰਡ ਸ਼ਾਹਪੁਰ ਗੁਰਾਇਆ ਆ ਕੁਦਰਤੀ ਕਰੋਪੀ ਹੜ੍ਹਾਂ ਦਾ ਸ਼ਿਕਾਰ ਹੈ। ਡੇਰਾ ਬਾਬਾ ਨਾਨਕ ਤਹਿਸੀਲ ਦੇ ਲਗਭਗ 125 ਪਿੰਡ ਨੇ, ਜਿਨ੍ਹਾਂ ਵਿੱਚੋਂ ਕੇਵਲ 15 ਕੁ ਪਿੰਡ ਨੇ ਜਿਹੜੇ ਹੜ੍ਹ ਦੀ ਮਾਰ ਤੋਂ ਬਚੇ ਨੇ। ਬਾਕੀ ਸਾਰਾ ਜਿਹੜਾ ਤਹਿਸੀਲ ਡੇਰਾ ਬਾਬਾ ਨਾਨਕ ਦਾ ਇਲਾਕਾ ਹੈ, ਹੜ੍ਹਾਂ ਦੀ ਮਾਰ ਹੇਠ ਹੈ। ਧੰਨਵਾਦ ਕਰਦਾ ਹਾਂ ਮੈਂ ਸਾਰੇ ਪੰਜਾਬੀਆਂ ਦਾ, ਇੱਥੋਂ ਤੱਕ ਕਿ ਰਾਜਸਥਾਨ, ਹਰਿਆਣਾ, ਉੱਤਰਾਖੰਡ, ਮੁਸਲਮਾਨ ਭਾਈਚਾਰਾ, ਸਾਡੇ ਗੀਤਕਾਰ, ਕਲਾਕਾਰ ਸਾਡੇ ਬਹੁਤ ਹੀ ਵੱਡੀ ਪੱਧਰ ਤੇ ਉਹ ਸੇਵਾ ਕਰ ਰਹੇ ਨੇ, ਜਿਨ੍ਹਾਂ ਦਾ ਆਪਾਂ ਦੇਣ ਦੇ ਨਹੀਂ ਸਕਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਾਫੀ ਯਤਨ ਕਰ ਰਹੀ ਆ, ਪਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਗੁਰੂ ਘਰ ਦੀ ਗੋਲਕ ਦੇ ਦਸਵੰਧ ਨਾਲ ਦਾ ਪ੍ਰਬੰਧ ਚੱਲਦਾ ਹੈ, ਉਹ ਜਦੋਂ ਹੜ੍ਹ ਪੀੜਤਾਂ ਵਿੱਚ ਆਣ ਕੇ ਮਦਦ ਕਰਦੇ ਨੇ ਤੇ ਇੱਥੋਂ ਤੱਕ ਕਿ ਡੇਰਾ ਬਾਬਾ ਨਾਨਕ ਦੇ ਹਲਕੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਆਏ, ਉਹਨਾਂ ਕਿਸੇ ਵੀ ਹਲਕੇ ਦੇ ਮੈਂਬਰ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਮੇਰੇ ਹਲਕੇ ਵਿੱਚ ਹੀ ਇੱਥੋਂ ਦੇ ਬਾਦਲ ਦਲ ਦਾ ਜਿਹੜਾ ਹਲਕਾ ਇੰਚਾਰਜ ਆ, ਉਹਨੂੰ ਨਾਲ ਲੈ ਕੇ ਤੇ ਫਿਰ ਉਹ ਪਿੰਡਾਂ ਵਿੱਚ ਰਾਹਤ ਸਮੱਗਰੀ ਦੇ ਕੇ ਆਏ। ਪਿਛਲੇ ਦਿਨੀਂ ਤੁਸੀਂ ਬਾਦਲ ਦਲ ਦੀ ਜਿਹੜੀ ਇੱਕ ਚੰਡੀਗੜ੍ਹ ਮੀਟਿੰਗ ਹੋਈ ਸੀ, ਉਹਦੇ ਵਿੱਚ ਉਹਨੇ ਵੱਡੇ ਐਲਾਨ ਕੀਤੇ ਕਿ ਅਸੀਂ 1 ਲੱਖ ਏਕੜ ਵਾਸਤੇ ਬੀਜ ਦਿਆਂਗੇ, ਡੀਜ਼ਲ ਦਿਆਂਗੇ। ਤੇ ਉਹਦੇ ਤੋਂ 2-3 ਦਿਨ ਬਾਅਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇੱਕ ਪੱਤਰਕਾਰ ਸੰਮੇਲਨ ਵਿੱਚ ਇਹ ਗੱਲ ਕਹੀ, ਪ੍ਰੈਸ ਕਾਨਫਰੰਸ ਇਹ ਗੱਲ ਕਹੀ ਕਿ ਅਸੀਂ 20 ਕਰੋੜ ਰੁਪਇਆ ਖਰਚ ਕਰਾਂਗੇ। ਸਾਨੂੰ ਇਸ ਗੱਲ ਦੀ ਖੁਸ਼ੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੜ੍ਹ ਪੀੜਤਾਂ ਦੀ, ਪਰ ਅਫਸੋਸ ਇਸ ਗੱਲ ਦਾ ਕਿ ਪ੍ਰਧਾਨ ਜੀ ਖੁਦ ਹਲਕਾ ਇੰਚਾਰਜਾਂ ਨੂੰ ਨਾਲ ਲੈ ਕੇ ਤੋਂ ਰਾਹਤ ਵੰਡ ਰਹੇ ਨੇ। ਇਹ ਬਾਦਲ ਦਲ ਦੀ ਜਗੀਰ ਨਹੀਂ, ਇਹ ਪੈਸੇ ਗੁਰੂ ਦੀ ਗੋਲਕ ਦੇ ਨੇ, ਇਹ ਗੁਰੂ ਘਰ ਦੀ ਵਰਤੋਂ ਸਿਆਸੀ ਹਿੱਤਾਂ ਲਈ ਨਹੀਂ ਹੋਣ ਦਿਆਂਗੇ ਤੇ ਇਸ ਗੱਲ ਤੋਂ ਪ੍ਰਧਾਨ ਜੀ ਗੁਰੇਜ਼ ਕਰਨ। ਸਿੱਖ ਜਗਤ ਇਹਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ। ਜੇ ਬਾਦਲ ਦਲ ਦਾ ਬੇੜਾ ਗਰਕ ਕੀਤਾ ਤੇ ਗੁਰੂ ਘਰ ਦੀ ਗੋਲਕ ਦੀ ਜਿਹੜੀ ਇਹਨਾਂ ਨੇ ਦੁਰਵਰਤੋਂ ਕੀਤੀ ਆ, ਉਹਨੇ ਕੀਤਾ ਹੈ, ਪਰ ਅਜੇ ਵੀ ਇਸ ਤੋਂ ਬਾਜ ਨਹੀਂ ਆਏ। ਸੋ ਮੈਂ ਸਾਰੇ ਸਿੱਖ ਜਗਤ ਨੂੰ ਅਪੀਲ ਕਰਦਾ, ਜਿਹੜੇ ਜ਼ਮੀਰ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ।